ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਈ ਵਾਰ ਆਪਾਂ ਦੇਖਦੇ ਹਾਂ ਵੀ ਆਪਣੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਜਿਹੜੀਆਂ ਗਾਜਰਾਂ ਆਪਾਂ ਲਾਉਣੇ ਆ ਤਾਂ ਉਹਨਾਂ ਦੇ ਉੱਪਰ ਲੂੰ ਆ ਜਾਂਦੇ ਆ, ਉਹਨਾਂ ਦਾ ਜਿਹੜਾ ਰੰਗ ਆ ਉਹ ਸਹੀ ਨਹੀਂ ਆਉਂਦਾ ਤੇ ਜਿਹੜਾ ਸਵਾਦ ਆ ਉਹ ਬੇਸਵਾਦੀਆਂ ਹੋ ਜਾਂਦੀਆਂ ਤੇ ਜਿਹੜਾ ਗਾਜਰਾਂ ਦਾ ਜਿਹੜਾ ਸਾਈਜ਼ ਆ ਉਹ ਕਈ ਵਾਰ ਐਡਾ ਐਡਾ ਹੀ ਰਹਿ ਜਾਂਦਾ ਤੇ ਛੇਜਾ ਹੋ ਜਾਂਦਾ ਐਡਾ ਐਡਾ, ਠੀਕ ਆ, ਨਰੜਾ ਬਹੁਤ ਜ਼ਿਆਦਾ ਹੋ ਜਾਂਦਾ। ਹੁਣ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੀ ਗਾਜਰ ਆ ਉਹਨੂੰ ਆਪਾਂ ਕਿਹੜੇ ਹਿਸਾਬ ਨਾਲ ਬੀਜੀਏ ਤਾਂ ਕਿ ਜਿਹੜੀਆਂ ਇਹ ਪ੍ਰੋਬਲਮ ਆ ਆਪਾਂ ਨੂੰ ਨਾ ਆਉਣ, ਜਿਹੜਾ ਗਾਜਰ ਦੇ ਉੱਪਰ ਲੂੰ ਵੀ ਨਾ ਆਵੇ, ਗਾਜਰ ਦਾ ਰੰਗ ਵੀ ਵਧੀਆ ਬਣੇ ਤੇ ਜਿਹੜੀ ਆਪਣੀ ਗਾਜਰ ਆ ਉਹ ਸਵਾਦ ਵੀ ਬਣੇ, ਠੀਕ ਆ, ਤੇ ਉਹਦਾ ਜਿਹੜਾ ਸਾਈਜ਼ ਆ ਉਹ ਵੀ ਬਹੁਤ ਵਧੀਆ ਹੋਵੇ। ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਜਿਹੜੀ ਆਪਾਂ ਖਾਸ ਧਿਆਨ ਰੱਖਣੀ ਆ, ਇੱਕ ਤਾਂ ਜਦੋਂ ਆਪਾਂ ਗਾਜਰ ਲਾਉਣੀ ਆ ਅਕਤੂਬਰ ਤੇ ਨਵੰਬਰ ਮਹੀਨੇ ਦੇ ਵਿੱਚ, ਉਹਦੇ ਵਿੱਚ ਰੂੜੀ ਦੀ ਖਾਦ ਬਿਲਕੁਲ ਐਡ ਨਹੀਂ ਕਰਨੀ। ਇੱਕ ਜਿਹੜੇ ਪਾਣੀ ਇਸ ਮਹੀਨੇ ਦੇ ਵਿੱਚ ਆਪਾਂ ਗਾਜਰ ਲਾ ਰਹੇ ਆ, ਪਾਣੀ 4 ਜਾਂ 5 ਪਾਣੀ ਬਹੁਤ ਆ, ਜ਼ਿਆਦਾ ਪਾਣੀ ਨਹੀਂ ਲਾਉਣੇ। ਇਹ ਜਿਹੜੀਆਂ ਪ੍ਰੋਬਲਮਾਂ ਤੁਹਾਨੂੰ ਪਹਿਲਾਂ ਦੱਸਤੀਆਂ ਬਾਈ, ਇਹ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਇਹ ਜ਼ਿਆਦਾ ਰੂੜੀ ਦੀ ਖਾਦ ਨਾਲ ਤੇ ਜ਼ਿਆਦਾ ਪਾਣੀ ਲਾਉਣ ਦੇ ਨਾਲ ਹੁੰਦੀਆਂ। ਤੇ ਬਾਈ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਢੰਗ ਦੀ, ਠੀਕ ਆ। ਗਾਜਰ ਨੂੰ ਲਾਉਣ ਦੇ ਅਲੱਗ-ਅਲੱਗ ਤਰੀਕੇ ਆ, ਪੱਧਰੇ ਵਾਹਣ ਦੇ ਵਿੱਚ ਵੀ ਲਾ ਸਕਦੇ ਆ, ਸ਼ਾਰਟ ਦੇ ਵਿੱਚ ਸਾਰੀ ਆਪਾਂ ਗੱਲਬਾਤ ਕਰਾਂਗੇ। ਪੱਧਰੇ ਵਾਹਣ ਦੇ ਵਿੱਚ ਲਾ ਸਕਦੇ ਆ, ਛੋਟੀਆਂ-ਛੋਟੀਆਂ ਵੱਟਾਂ ਬਣਾ ਕੇ ਲਾ ਸਕਦੇ ਆ ਤੇ ਮੋਟੇ-ਮੋਟੇ ਜਿਹੜੇ ਬੈੱਡ ਹੁੰਦੇ ਆ ਉਹ ਬਣਾ ਕੇ ਲਾ ਸਕਦੇ ਆ। ਤਰੀਕਾ ਤੁਸੀਂ ਜਿਹੜਾ ਮਰਜ਼ੀ ਬਣਾ ਲਿਓ, ਸਾਰੇ ਤਰੀਕੇ ਸਕਸੈਸ ਆ, ਠੀਕ ਆ। ਤੇ ਪਰ ਜਿਹੜਾ ਅੱਜ ਆਪਾਂ ਤਰੀਕਾ ਵਰਤਾਂਗੇ, ਅੱਜ ਦਾ ਜਿਹੜਾ ਤਰੀਕਾ ਥੋੜਾ ਜਿਹਾ ਡਿਫਰੈਂਟ ਆ। ਅੱਜ ਦੀਆਂ ਜਿਹੜੀਆਂ ਗਾਜਰਾਂ ਆਪਾਂ ਬੀਜਾਂਗੇ ਉਹ ਬੀਜਾਂਗੇ ਆਪਾਂ ਬੈੱਡ ਦੇ ਉੱਪਰ, ਠੀਕ ਆ। ਜਿਹੜੇ ਆ ਸਾਹਮਣੇ ਤੁਸੀਂ ਬੈੱਡ ਦੇਖ ਸਕਦੇ ਹੋ, ਇਹਨਾਂ ਬੈੱਡਾਂ ਦੇ ਉੱਪਰ ਜਿਹੜੀਆਂ ਗਾਜਰਾਂ ਲਾਵਾਂਗੇ ਤੇ ਉਹਨਾਂ ਦੇ ਵਿੱਚ ਪਾਵਾਂਗੇ ਆਹ ਚੀਜ਼, ਆਹ ਜਿਹੜੀ ਸਾਹਮਣੇ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ, ਆਹ ਚੀਜ਼ ਪਾਉਣੀ ਆ। ਤੇ ਇਹਨੂੰ ਹੁਣ ਕਿਵੇਂ ਕਿਵੇਂ ਪਾਉਣਾ ਗਾਜਰਾਂ ਦੇ ਵਿੱਚ, ਇਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਜਿੱਥੇ ਵੀ ਆਪਾਂ ਗਾਜਰਾਂ ਲਾਉਣੀਆਂ ਉਹ ਮਿੱਟੀ ਦੀ ਪਛਾਣ ਹੋਣੀ ਜ਼ਰੂਰੀ ਆ। ਜਿਹੜੀ ਆਹ ਮਿੱਟੀ ਆ ਇਸ ਤਰ੍ਹਾਂ ਦੀ ਭੁਰਭੁਰੀ ਮਿੱਟੀ ਚਾਹੀਦੀ ਆ। ਆ ਬਈ ਜ਼ੂਮ ਕਰਕੇ ਮਾੜਾ ਜਿਹਾ ਦਿਖਾ ਦਿਓ, ਇਸ ਤਰ੍ਹਾਂ ਦੀ ਭੁਰਭੁਰੀ ਮਿੱਟੀ ਚਾਹੀਦੀ ਆ। ਇਹਦਾ ਲੱਡੂ ਨਹੀਂ ਬਣਦਾ ਹੋਣਾ ਚਾਹੀਦਾ। ਜੇਕਰ ਲੱਡੂ ਬਣ ਵੀ ਗਿਆ ਇਸ ਤਰ੍ਹਾਂ ਤਾਂ ਮਾੜਾ ਜਿਹਾ ਐਂ ਕਰਕੇ ਹੱਥ ਮਾਰਿਆ ਤੇ ਜਿਹੜੀ ਮਿੱਟੀ ਆ ਸਾਰੀ ਢਹਿ ਢੇਰੀ ਹੋ ਗਈ, ਠੀਕ ਆ। ਇਸ ਤਰ੍ਹਾਂ ਦੀ ਜਿਹੜੀ ਮਿੱਟੀ ਆ ਭੁਰਭੁਰੀ ਮਿੱਟੀ ਹੋਣੀ ਚਾਹੀਦੀ ਆ ਤੇ ਕੋਸ਼ਿਸ਼ ਇਹ ਕਰਨੀ ਜਿਹੜੀ ਮਿੱਟੀ ਆ ਉਹ 50% ਰੇਤਲੀ ਹੋਵੇ, ਠੀਕ ਆ। 50% ਜਿਹੜੀ ਮਿੱਟੀ ਆਪਣੀ ਰੇਤਲੀ ਹੋਈ ਤਾਂ ਉਹਦੇ ਵਿੱਚ ਜਿਹੜੀਆਂ ਗਾਜਰਾਂ ਉਹ ਆਪਣੀਆਂ ਵਧੀਆ ਉੱਗਣਗੀਆਂ। ਚਾਹੇ ਘਰ ਦੇ ਵਿੱਚ ਆਪਾਂ ਲਾ ਰਹੇ ਆ, ਠੀਕ ਆ, ਚਾਹੇ ਆਪਾਂ ਵਾਹਣ ਦੇ ਵਿੱਚ ਲਾ ਰਹੇ ਆ। ਤੇ ਚੰਗੀ ਤਰ੍ਹਾਂ ਗੋਡੀ ਪਾਉਣ ਤੋਂ ਬਾਅਦ ਇਸ ਤਰ੍ਹਾਂ ਦੇ ਮੋਟੇ-ਮੋਟੇ ਜਿਹੜੇ ਬੈੱਡ ਆ ਉਹ ਬਣਾ ਲੈਣੇ, ਠੀਕ ਆ। ਮੋਟੇ-ਮੋਟੇ ਬੈੱਡ ਬਣਾਉਣ ਤੋਂ ਬਾਅਦ ਡਲਾ ਕੋਈ ਵੀ ਨਹੀਂ ਹੋਣਾ ਚਾਹੀਦਾ ਜਿੱਥੇ ਆਪਾਂ ਗਾਜਰ ਲਾਉਣੀ ਆ, ਮਿੱਟੀ ਦਾ ਡਲਾ ਕੋਈ ਨਹੀਂ ਹੋਣਾ ਚਾਹੀਦਾ। ਕੋਈ ਕਾਗਜ਼ ਪੱਤਰ ਆ, ਕੋਈ ਕਚਰਾ ਵਗੈਰਾ ਆਪਾਂ ਨੂੰ ਦਿਖਾਈ ਦੇ ਰਿਹਾ, ਉਹਨੂੰ ਚੰਗੀ ਤਰ੍ਹਾਂ ਚੱਕ ਦੇਣਾ, ਠੀਕ ਆ। ਉਸ ਤੋਂ ਬਾਅਦ ਜਿਹੜੇ ਮੋਟੇ-ਮੋਟੇ ਇਸ ਤਰ੍ਹਾਂ ਬਣਾ ਕੇ ਬੈੱਡ ਆ, ਤੇ ਉਸ ਤੋਂ ਬਾਅਦ ਗੱਲਬਾਤ ਆਉਂਦੀ ਆ ਬਈ ਬੀਜ ਦੀ। ਬੀਜ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ।
ਬੀਜ ਚੰਗਾ ਹੋਣਾ ਚਾਹੀਦਾ, ਬੀਜ ਨੂੰ ਸਲਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਬੀਜ ਨੂੰ ਸਲਾਬ ਹੋਊਗੀ, ਜਰਮੀਨੇਸ਼ਨ ਆ ਓਨੀ ਨਹੀਂ ਹੋਊਗੀ। ਇਸ ਕਰਕੇ ਜਿਹੜਾ ਬੀਜ ਆ ਉਹ ਬਿਲਕੁਲ ਸੁੱਕਾ ਲੈਣਾ, ਵਧੀਆ ਕੁਆਲਿਟੀ ਦਾ ਲੈਣਾ। ਤੇ ਹੁਣ ਤੁਹਾਨੂੰ ਲਾਉਣ ਦਾ ਤਰੀਕਾ ਦੱਸ ਦਿੰਦੇ ਆ। ਤੇ ਉਸ ਤੋਂ ਬਾਅਦ ਜਿਹੜੀ ਇਹ ਸਵਾਹ ਹੈਗੀ, ਇਹ ਸਵਾਹ ਲੈਣੀ ਆ ਆਪਾਂ ਪਾਥੀਆਂ ਵਾਲੀ ਜਾਂ ਛਟੀਆਂ ਦੀ ਸਵਾਹ ਲੈ ਸਕਦੇ ਹੋ। ਇਹਦੇ ਵਿੱਚ ਪੋਲੋਥੀਨ ਸਾੜਿਆ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਪੋਲੋਥੀਨ ਵਾਲੀ ਆਪਾਂ ਜਿਹੜੀ ਸਵਾਹ ਲਵਾਂਗੇ ਜਿਹਦੇ 'ਚ ਪੋਲੋਥੀਨ ਸਾੜਿਆ ਹੋਊਗਾ, ਤਾਂ ਉਹ ਆਪਾਂ ਨੂੰ ਓਨਾ ਬੈਨੀਫਿਟ ਨਹੀਂ ਦੇਊਗੀ। ਇਸ ਕਰਕੇ ਕੋਸ਼ਿਸ਼ ਇਹ ਕਰਨੀ ਵੀ ਪਾਥੀਆਂ ਵਾਲੀ ਜਿਹੜੀ ਸਵਾਹ ਤੇ ਜਾਂ ਛਟੀਆਂ ਦੀ ਜਿਹੜੀ ਸਵਾਹ ਹੁੰਦੀ ਆ ਉਹ ਮਿਲ ਜੇ ਤਾਂ ਉਹ ਬੈਟਰ ਹੈਗੀ, ਉਹ ਆਪਾਂ ਨੂੰ ਵਧੀਆ ਬੈਨੀਫਿਟ ਦੇਊਗੀ। ਬਾਈ ਮੋਟੇ-ਮੋਟੇ ਬੈੱਡ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਜਦੋਂ ਆਪਣੇ ਇਹ ਬੈੱਡ ਬਣ ਗਏ ਆ, ਤੁਸੀਂ ਸਾਹਮਣੇ ਦੇਖ ਲਿਓ, ਕੋਈ ਵੀ ਇਹਦੇ ਵਿੱਚ ਡਲਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਹੱਥ ਮਾਰ ਲੈਣਾ ਇਸ ਤਰ੍ਹਾਂ ਪੋਲਾ ਪੋਲਾ। ਤੇ ਉਸ ਤੋਂ ਬਾਅਦ ਜਿਹੜਾ ਆਹ ਬੀ ਆ, ਆਹ ਸਾਹਮਣੇ ਤੁਸੀਂ ਬੀ ਦੇਖ ਸਕਦੇ ਹੋ, ਇਸ ਤਰ੍ਹਾਂ ਜਿਹੜਾ ਬੀ ਆ ਉਹ ਸਾਰੇ ਬੈੱਡਾਂ ਦੇ ਉੱਪਰ ਨਾ ਪਤਲਾ ਪਤਲਾ ਸਾਰੇ ਖਿਲਾਰ ਦੇਣਾ, ਇੱਕ ਜਗ੍ਹਾ ਦੇ ਵਿੱਚ ਬੀ ਨਹੀਂ ਪਾਉਣਾ, ਇਸ ਤਰ੍ਹਾਂ ਸਾਰੇ ਖਿਲਾਰ ਦੇਣਾ। ਇੱਕ ਜਗ੍ਹਾ ਦੇ ਉੱਪਰ ਜਿਹੜਾ ਬੀ ਆ ਉਹ ਡੰਪ ਨਹੀਂ ਕਰ ਦੇਣਾ। ਆ ਸਾਹਮਣੇ ਨਾ ਜ਼ੂਮ ਕਰਕੇ ਦਿਖਾ ਦਿਓ ਬਾਈ ਜਿਹੜਾ ਬੀ ਆ। ਲਓ ਜੀ, ਸਾਰੇ ਜਿਹੜੇ ਕਿਤੇ ਬੀਜ ਤੋਂ ਆਪਾਂ ਖਿਲਾਰਤਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਆਹ ਬੈੱਡ ਬਣਾਇਆ, ਇਸੇ ਤਰ੍ਹਾਂ ਹੀ ਦੂਸਰਾ, ਜਿੰਨੇ ਵੀ ਆਪਾਂ ਜਿਹੜੇ ਬੈੱਡ ਬਣਾਏ ਆ, ਕਿਉਂਕਿ ਘਰ ਦੇ ਵਿੱਚ ਜਿਹੜੀ ਸਪੇਸ ਹੁੰਦੀ ਆ, ਜਿੰਨੀ ਕੁ ਸਪੇਸ ਹੁੰਦੀ ਆ, ਉਸ ਹਿਸਾਬ ਦੇ ਨਾਲ ਆਪਾਂ ਮੈਨੇਜ ਕਰਕੇ ਸਾਰੀ ਜਿਹੜੀ ਸਬਜ਼ੀ ਨੂੰ ਆਪਾਂ ਲਾ ਦੇਣਾ। ਜਿੰਨਾ ਵੀ ਆਪਾਂ ਥਾਂ ਗਾਜਰ ਦਾ ਲਾਉਣਾ ਗਾ, ਇਸੇ ਤਰ੍ਹਾਂ ਹੀ ਆਹ ਬੈੱਡ ਦੇ ਉੱਪਰ ਜਿਹੜੀਆਂ ਗਾਜਰਾਂ ਸਾਰੇ ਕਿਤੇ ਵੀ ਜਿਹੜਾ ਬੀ ਆ ਉਹ ਖਿਲਾਰ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਬਾਈ ਜਦੋਂ ਬਾਈ ਸਾਰੇ ਬੈੱਡਾਂ ਦੇ ਉੱਪਰ ਆ ਜਿਹੜੀਆਂ ਆਪਾਂ ਗਾਜਰਾਂ ਦਾ ਜਿਹੜਾ ਬੀਜ ਆ ਉਹ ਖਿਲਾਰਤਾ, ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਹੱਥ ਨਹੀਂ ਮਾਰਨਾ ਹੈਗਾ। ਸਾਰੀਆਂ ਵੱਟਾਂ ਦੇ ਉੱਪਰ ਬੀਜ ਖਿਲਾਰਨ ਤੋਂ ਬਾਅਦ ਜਿਹੜੀ ਇਹ ਸਵਾਹ ਹੈਗੀ, ਪਤਲੀ ਪਤਲੀ ਸਾਰੇ ਬੈੱਡ ਦੇ ਉੱਪਰ ਖਿਲਾਰ ਦੇਣੀ। ਇੱਕ ਜਗ੍ਹਾ ਦੇ ਉੱਪਰ ਇਹ ਵੀ ਡੰਪ ਨਹੀਂ ਕਰਨੀ, ਜਿਹੜਾ ਬੀਜ ਆ ਸਾਰਾ ਢੱਕ ਦੇਣਾ ਇਹ ਸਵਾਹ ਦੇ ਨਾਲ, ਹੱਥ ਨਹੀਂ ਮਾਰਨਾ ਹੈਗਾ। ਕਿਉਂਕਿ ਜੇ ਆਪਾਂ ਹੱਥ ਮਾਰ ਦਾਂਗੇ, ਜਿਹੜੀ ਸਵਾਹ ਨੇ ਫਿਰ ਓਨਾ ਵਰਕ ਨਹੀਂ ਕਰਨਾ। ਜਿਹੜੀ ਇਹ ਸਵਾਹ ਹੈਗੀ, ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਤੱਤ ਆ ਉਹ ਵੀ ਹੁੰਦੇ ਆ, ਤੇ ਮੇਨ ਕੀ ਆ, ਇਹ ਮੋਇਸਚਰ ਨੂੰ ਜਿਹੜੀ ਇਹਦੇ ਵਿੱਚ ਸਲਾਬ ਹੋਊਗੀ ਉਹਨੂੰ ਕੰਟਰੋਲ ਕਰੂਗੀ ਇਹ। ਉਸ ਤੋਂ ਬਾਅਦ ਬਾਈ ਇਹਨੂੰ ਲਾ ਦੇਣਾ ਪਾਣੀ, ਇਹਦੇ ਵਿੱਚ ਪਾਣੀ ਛੱਡ ਦੇਣਾ, ਜਿਹੜਾ ਪਾਣੀ ਦੀ ਜਿਹੜੀ ਸਲਾਬ ਨਾਲ ਹੀ ਜਿਹੜਾ ਬੀਜ ਆ ਉਹ ਉਗਰੂਗਾ। ਤੇ ਗਾਜਰ ਦੀ ਗਰੋਥ ਵਾਸਤੇ ਪੋਲੀ ਮਿੱਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਠੀਕ ਆ। ਤੇ ਜਿਹੜੀ ਆਹ ਜਗ੍ਹਾ ਜਦੋਂ ਇਹਨੂੰ ਸਲਾਬ ਜਾਈ ਗਈ, ਇਸ ਤਰ੍ਹਾਂ ਜਦੋਂ ਸਲਾਬ ਜਾਈ ਗਈ, ਆਹ ਜਗ੍ਹਾ ਰਹੂਗੀ ਪੋਲੀ। ਜਿੰਨੀ ਇਹ ਜਗ੍ਹਾ ਪੋਲੀ ਹੋਊਗੀ ਤੇ ਓਨਾ ਜਿਹੜੀ ਆਪਣੀ ਗਾਜਰ ਆ ਉਹਦੀ ਵਧੀਆ ਗਰੋਥ ਹੋਊਗੀ, ਰੰਗਤ ਵੀ ਵਧੀਆ ਆਊਗੀ। ਜਿਹੜੀ ਆਪਾਂ ਸਵਾਹ ਪਾ ਕੇ ਜਿਹੜੀ ਗਾਜਰ ਬੀਜੀ ਆ ਬੈੱਡਾਂ ਦੇ ਉੱਪਰ, ਇਹ ਤਕਨੀਕ ਸਾਰਿਆਂ ਨਾਲੋਂ ਬੈਟਰ ਆ, ਠੀਕ ਆ। ਤੇ ਉਮੀਦ ਕਰਦੇ ਆ ਭਰਾ, ਜਿਹੜੀਆਂ ਵੀ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਕੀਤੀਆਂ, ਇਹ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਜੇਕਰ ਪਸੰਦ ਆਈਆਂ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।